ਬਾਪੂ ਕਿਵੇਂ ਮੱਝਾਂ ਜਿਹੀ ਸਿੱਟ ਰੱਖਿਆ ਹੈ? ਬਾਪੂ ਉੱਠ ਪੈ,
ਹਾਂ। ਕਿਵੇਂ?
ਉੱਠ ਪੈ,
ਨਾ ਨਾ, ਉੱਠਾ ਹੀ ਆ ਯਾਰ, ਮੈਂ ਕਿਹੜਾ ਪਿਆਊ ਇੱਧਰ ਪੈ ਗਿਆ ਯਾਰ।
ਤੈਨੂੰ ਮੱਝਾਂ ਜਿਹੀ ਚ ਸਿੱਟ ਰੱਖਿਆ ਹੈ।
ਤੇਰੇ ਪਾਪੇ ਨੇ ਦਬਾ ਲਿੱਤਾ ਯਾਰ ਉਧਰੋਂ, ਕਹਿੰਦਾ ਥੁੱਕਾ ਛੱਡਦਾ, ਕਹਿੰਦਾ ਅੱਡ ਪੈ ਜਾ।
ਅੱਛਾ,
ਹੋਰ ਯਾਰ ਬੜਾ ਔਖਾ ਹੋ ਗਿਆ ਮੇਰਾ ਤਾਂ ਯਾਰ। ਹੋਰ ਕੰਜਰ ਦਾ ਰੋਟੀ ਰੋਟੀ ਦੇ ਦਿਆ ਕਰ ਮੈਨੂੰ।
ਖੜਾ ਹੋ ਜਾ, ਤੈਨੂੰ ਦੇ ਦੇ ਗੁਲਗੁਲੇ, ਮੈਨੂੰ ਤਾਂ ਆਪ ਮਸਾਂ ਮਿਲਦੀ ਐ।
ਹੈ ਕੰਜ ਤੇਰੀ ਮਾਂ ਹੈ ਨਹੀਂ ਅਸਲ ਹੈ ਨਾ ਓਏ, ਮੈਨੂੰ ਲੱਗਦਾ ਚਰਕਾਤਰ ਬਹੁਤ ਹੈ ਉਹ।
ਹੂੰ ਹੂੰ
ਤੂੰ ਰੋਟੀ ਰੋਟੀ ਵੇਲੇ ਕੁ ਵੇਲੇ ਲਿਆ ਦਿਆ ਕਰ, ਦੋ ਮੈਂ ਇੱਧਰ ਹੀ ਪਾਈ ਜਾ ਕਰੂ ਯਾਰ।
ਲਿਆ ਦੂੰਗਾ ਐ ਤਾਂ।
ਇਹ ਤੇਰਾ ਪਾਪਾ ਵੀ ਹੈ ਨਹੀਂ ਖਲਾਨੇ ਜਾਂ ਕੰਜਰ ਦਾ, ਤੇਰੀ ਮਾਂ ਮਗਰ ਲੱਗਦਾ ਹੈ ਨਾ।
ਹੂੰ
ਚਾਵਲ ਬੰਦਾ ਯਾਰ, ਦੇਖ ਲੈ ਇਹਨੂੰ ਕਿਵੇਂ ਕਾਰੋਬਾਰ ਕਰਤਾ ਸੀ ਇਹਨੂੰ ਮੈਂ। ਤੂੰ ਆਦੀ ਮਾਂ ਮਗਰ ਨਾ ਲੱਗਿਆ ਕਰ ਬਾਹਲਾ।
ਚੰਗਾ, ਮੈਂ ਤਾਂ ਜਾਨਾ ਬਾ ਪਾਪੇ ਕੋਲ ਜਾਨਾ ਮੈਂ ਤਾਂ।
ਜਾ ਵਗ ਜਾ ਪਾਪੇ ਕੋਲੇ, ਕੀ ਸੋਚਣਾ ਹੈ। ਭੈਣ ਚੋਦਾ ਇਹ ਵੀ ਲਾਦ ਵੀ ਹੈ ਨਹੀਂ ਕੰਮ ਦਾ ਕਿਸੇ।
ਕਿਉਂ ਬਾਪੇ ਕੀ ਕਰੀ ਜਾਂਦਾ?
ਕੋਈ ਨਹੀਂ, ਮੋਟਰਸਾਈਕਲ ਦੀ ਚੈਨ ਨਹੀਂ ਉਤਰ ਗਈ, ਹੋਰ ਚੜਾਈ ਜਾਂਦਾ।
ਬਾਪੂ ਕਿਵੇਂ ਰੁੱਸਿਆ ਜਿਹਾ ਫਿਰਦਾ ਹੈ?
ਓਏ ਉਹ ਤਾਂ ਹੀ ਆ, ਮਿਲੀ ਨਹੀਂ ਹੋਣੀ ਉਹਨੂੰ ਰਾਤ।
ਤੂੰ ਵੀ ਗੰਦੀਆਂ ਗੱਲਾਂ ਕਰਦਾ।
ਆ ਗੰਦੀਆਂ ਇਹ ਚ ਕਿਹੜੀ ਸ਼ਰਮ ਵਾਲੀ ਗੱਲ ਹੈ ਕੋਈ? ਜਾ ਆਪਦੇ ਪਾਪੇ ਦੇ ਦੋ ਸੌ ਰੁਪਏ ਫੜ ਲੈ, ਸਬਜ਼ੀ ਸੁਬਜ਼ੀ ਲੈ ਕੋਈ।
ਤੇ ਖੜੇ ਆ ਗੋਂਗਲੂ ਜੇ ਉਹ ਤੋੜ ਲੈਨੇ ਆ।
ਉਹ ਗੋਂਗਲੂਆਂ ਦੀ ਸਬਜ਼ੀ ਨਹੀਂ ਬਣਦੀ, ਜਾਂ ਹੁਣ ਕਹ ਮੂਲੀਆਂ ਮਾਲੀਆਂ ਲਿਆਵਾਂਗੇ ਆਪਾਂ ਉੱਥੇ।
ਚੱਲ ਜਾਨਾ। ਬਾਪੂ, ਉਹ ਪਾਪਾ ਕਹਿੰਦਾ ਦੋ ਸੌ ਰੁਪਿਆ ਦੇ ਦੇ, ਉਹ ਲੈ ਕੇ ਆਉਣੀ ਆ ਸਬਜ਼ੀ।
ਹਾਂ, ਸਬਜ਼ੀ ਲਿਆਉਣੀ ਹੈ?
ਹਾਂ
ਹੋਰ ਭੈਣ ਦੀ ਰੋਟੀ ਤਾਂ ਦਿੰਦੇ ਨਹੀਂ ਚੋਦਾ ਸਬਜ਼ੀ ਦਾ।
ਦੇ ਦੇ, ਦੇ ਦੂੰ, ਅੱਜ ਮੈਂ ਆਉਂਗਾ।
ਕੋਈ ਕੰਮ ਕਰ ਲਿਆ ਕਰੋ, ਮੈਸਾਂ ਭੁੱਖੀਆਂ ਮਰੀਆਂ, ਬੰਦਾ ਤੂੜੀ ਦਾ ਤੰਦ ਪਾ ਦੇ ਕੋਈ ਟੋਕਰਾ।
ਆਪਾਂ ਨੂੰ ਤਾਂ ਕਬੂਤਰਾਂ ਦਾ ਬਈ,
ਸਾਲਾ ਕਬੂਤਰਾਂ ਦਾ ਚੱਜਦਾ ਕੰਮ ਕਰ ਲੈ, ਸਾਲਾ ਉੱਤਾ ਸਾਰਾ ਦਿਨ ਮੂੰਹ ਚੱਕੀ ਰੱਖੂਗਾ। ਉੱਤੇ ਕੀ ਦੇਖਦਾ ਹੁਣ ਇਸ ਵੇਲੇ ਕਬੂਤਰ ਉੱਡਿਆ।
ਪੈਸੇ ਤਾਂ ਦੇ ਦੇ।
ਪੈਸੇ ਹੈ ਨਹੀਂ ਛੜਾ, ਉੱਥੋਂ ਗ- ਗੋਂਗਲੂ ਤੋੜ ਲਿਆ ਆਪਣੀ ਸਬਜ਼ੀ ਚੋਂ, ਬਾੜੇ ਚੋਂ
ਉਹ ਪਾਪਾ ਕਹਿੰਦਾ ਵੀ ਗੋਂਗਲੂਆਂ ਦੀ ਸਬਜ਼ੀ ਨਹੀਂ ਬਣਦੀ।
ਬਣੂਗੀ ਜਦ ਹੋਰ ਭਾਲਦਾ ਮੀਟ ਉਹ।
ਚੱਲ ਤੂੰ ਵੀ ਆ ਜਾ, ਤੂੰ ਵੀ ਕੋਈ ਲੰਗੜਾ ਹੋਇਆ ਬੈਠਾ ਸੌ ਸੌ ਕੇ।
ਜਾ ਦੇ ਪਾਪੂ ਲੈ ਜਾ ਜਦ, ਮੈਂ ਤਾਂ ਪਿਆ ਇੱਥੇ, ਮੈਂ ਤਾਂ ਪਸ਼ੂਆਂ ਦਾ ਕਰਦਾ ਜਾ ਸੱਚ।
ਆ ਜਾ।
ਜਾ ਜਾ ਤੂੰ ਵਗ ਜਾ, ਜਾ ਸ਼ਰਮਾ ਕਹਿੰਦੇ ਪਾਪੂ ਲੈ ਜੀ ਚੰਗਾ।
ਨਾ ਨਾ, ਚੱਲ ਫਿਰ ਠੀਕ ਹੈ।
ਹਾਂ, ਅਰੇ ਅਰੇ ਅਰੇ। ਭੈਣ ਦੇ ਯਾਰ ਦੇ ਨੇ ਜਦ ਦੇਖ ਬੱਠਲ ਸੋਖਰਾ ਬੰਦਾ ਪਸ਼ੂਆਂ ਨੂੰ ਪਾ ਦੇ। ਹੈਂ। ਹਟ। ਸਾਰਾ ਦਿਨ ਭੈਣ ਦੇ ਯਾਰ ਦਾ ਤੂੜੀ ਤਾਰੀ ਪਾ ਦੇ ਭੈਣ ਚੋਦ ਦੇ ਮੱਛਾ।
ਬਾਪੂ, ਤੁਹਾਡਾ ਅਰਸ਼ੂ ਕਿੱਥੇ ਹੈ?
ਆਓ। ਕਿਹੜਾ ਛੋੜਾ ਤੂੰ?
ਬਾਹਰੋਂ ਲਾਲ ਮੋਢੀਆਂ ਲਾ ਰਿਹਾ ਹੈ।
ਕੀ ਆ ਰਿਹਾ ਹੈ?
ਕਬੂਤਰ ਹੈ।
ਕੰਜਰ ਦਾ ਹੈ ਨਹੀਂ ਉਹ ਯਾਰ, ਤੁਸੀਂ ਅੱਜ ਉਹਨੂੰ ਪੁੱਠੇ ਕਰਤੂਤਾਂ ਤੇ ਲਾਇਆ, ਕੰਮ ਕਰਦਾ ਨਹੀਂ ਅੱਗੇ ਯਾਰ।
ਅੱਛਾ, ਕਿੱਧਰ ਗਿਆ ਹੋਇਆ ਹੈ?
ਇੱਥੇ ਫਿਰਦਾ ਹੋਇਆ ਅੰਦਰ ਵਗ ਜਾਊਗਾ।
ਲਾਲ ਮੋਢੀ ਵਾਲਾ ਆ ਰਿਹਾ ਬਾਹਰ।
ਕੀ ਕਰਾਉਣਾ ਲਾਲ ਮੋਢੀ ਵਾਲਾ ਚੋਦਾ ਲਾਲ ਮੋਢੀਆਂ ਦਾ? ਭੱਜ ਇੱਥੋਂ, ਹੈ ਨਹੀਂ ਉਹ।
ਮੇਰੇ ਸਾਲੇ ਦੇ ਸਾਰਾ ਦਿਨ ਜਵਾਕਾਂ ਨੂੰ ਕਬੂਤਰਾਂ ਦੀ ਰਹਿੰਦੀ ਆ, ਕੋਈ ਕੰਮ ਕਰ ਲੈ ਬੰਦਾ। ਭੈਣ ਚੋਦ ਦਾ ਗੋਹਾ ਵੀ ਨਹੀਂ ਸਿੱਟਦੇ ਸਾਲੇ। ਬੰਦਾ ਗੋਹਾ ਚੱਕਦੇ ਭੈਣ ਦੇ ਯਾਰ ਦੇ। ਹੈ ਨਹੀਂ ਕੰਮ ਦੇ।
ਪਾਪਾ ਹਜੇ ਚੈਨ ਨਹੀਂ ਚੜੀ।
ਨਾ ਵੀ ਇਹ ਕਿਹੜਾ ਸੌਖੀ ਹੈ ਚੜਾਉਣੀ।
ਉਹ ਕਹਿੰਦਾ ਗੋਂਗਲੂ ਬਣਾ ਲਓ।
ਕੌਣ?
ਬਾਪ- ਉਹ ਬਾਪੂ।
ਗੋਂਗਲੂ ਨੀ, ਜੇ ਕੋਈ ਹੋਰ ਚੀਜ਼ ਖੜੀ ਹੈ ਤਾਂ ਪੱਟ ਲੈਣੀ, ਤਾਂ ਫਿਰ ਐਂ ਪੈ ਜਾਂਗੇ, ਕੋਈ ਨਹੀਂ।
ਐਂ ਕਿ ਪੈ ਜਾਂਗੇ?
ਲਾ ਲਾਂਗੇ ਇੱਕ ਇੱਕ ਪੈਗ ਦੇਸੀ ਦਾ।
ਭੈਣ ਚੋਦਾ, ਤੂੰ ਵੀ ਕੁੱਤੇ ਕੰਮਾਂ ਤੇ ਪੈ ਗਿਆ।
ਉਹ ਕੁੱਤੇ ਕੰਮਾਂ ਦਾ ਕੀ ਹੈ, ਤਾਂ ਮਨ ਪਰਚਾਵਾ।
ਚੱਲ ਚੱਲੀਏ ਫਿਰ, ਖੜਾ ਹੋ ਜਾ, ਇਹ ਤਾਂ ਕੱਲ ਨੂੰ ਚੜਾ ਲਈ।
ਜਾਂ ਫਿਰ ਕਿੱਥੇ ਹੁਣ ਬੁੱਢਾ?
ਬੁੜਾ ਉਹ ਪੱਠੇ ਜੇ ਪਾ ਕੇ ਸੁੱਤਾ ਪਿਆ ਹੁਣ ਤਾਂ।
ਅੱਛਾ, ਜਾਂ ਫਿਰ ਚੱਲਦੇ ਆਂ, ਲਿਆਉਣੇ ਆ ਸਬਜ਼ੀ।
ਹੂੰ।
ਭੈਣ ਦੇ ਯਾਰ ਦਾ ਰੋਟੀ ਟੁੱਕ ਦਾ ਕਰਦੀ ਆ ਸਾਰੇ, ਮੈਨੂੰ ਤਾਂ ਦੇਣੀ ਨਹੀਂ ਇਹਨਾਂ ਨੇ। ਆਟਾ ਉਟਾ ਛਾਣ ਦਿਆਂ, ਚੱਲ ਹੌਲੇ ਹੌਲੇ। ਭੈਣ ਦੇ ਯਾਰ ਦੇ ਰਸਤਾ ਤਾਂ ਕੱਢਿਆ ਪਿਆ ਸੀ। ਚੱਲ ਛਾਣ ਲੈਣਾ, ਭੈਣ ਚੋਦ ਦਾ ਕੰਮ ਕਰਨਾ ਹੀ ਪਊਗਾ ਜਦੋਂ ਨੂੰਹ ਨੀ ਆਖੇ ਲੱਗਦੀ ਭੈਣ ਚੋਦ ਦੀ। ਰੋਟੀਆਂ ਤਾਂ ਆਪ ਹੀ ਪਕਾਉਣੀਆਂ ਪੈਣਗੀਆਂ। ਮੇਰੇ ਸਾਲੇ ਦੇ ਮੁੰਡਾ ਮਾੜਾ ਜੰਮ ਪਿਆ ਧੀ ਚੋਦ ਦਾ, ਜਨਾਨੀ ਮਗਰ ਬੜਾ ਲੱਗਦਾ ਭੈਣ ਚੋਦ ਦਾ। ਰੁਪਈਏ ਦੇਖ ਲੈ ਮੰਗਣ ਨੂੰ ਬਾਪੂ ਬਾਪੂ ਕਰੇ, ਭੈਣ ਚੋਦ ਦਾ ਬੈਂਕ 'ਚ ਲੱਗ।
ਅੱਜ ਸ਼ੋਰਾ, ਅੱਜ ਬੁੜੇ ਨੂੰ ਰੋਟੀ ਨਹੀਂ ਦੇਣੀ।
ਠੀਕ ਹੈ।
ਹੋਰ ਨਾ ਸਬਜ਼ੀ ਤੇ ਪੈਸੇ ਨਹੀਂ ਦਿੱਤੇ ਅੱਜ ਤੈਨੂੰ।
ਤੇ ਅੱਜ ਮੰਮੀ ਕਿੱਧਰ ਵਗ ਗਈ?
ਮੰਮੀ ਦਾ ਤੇਰੀ ਪੇਕਿਆਂ ਦੇ ਬਾਗੀ।
ਪੇਕਿਆਂ ਤੇ ਗਈ?
ਤੇਰੇ ਨਾਨਕੇ ਗਈ, ਤੇਰੇ ਨਾਨਕੇ।
ਅੱਛਾ ਕੇ।
ਉਹ ਤਾਂ ਆਪ ਮੂੰਹ ਫੜਾ ਲੈਂਦੇ ਤੀਜੇ ਕੁ ਦਿਨ, ਸੂਟ ਲੈ ਕੇ ਦੇ, ਬੰਦਾ ਚੱਲੀ ਜਾਂਦਾ।
ਹੋਰ
ਹੁਣ ਮੈਂ ਕਿੱਥੋਂ ਲੈ ਕੇ ਆਊਂ ਸੂਟ?
ਆ ਮੋਕਰੇ ਨਾ ਪਾਪੇ, ਇੱਕ ਸੂਟ ਦੀ ਗੱਲ ਹੈ, ਲੈ ਦੀ ਮੰਮੀ ਨੂੰ।
ਉਹ ਸੂਟ ਪੁੱਤ ਤੈਨੂੰ ਪਤਾ ਹੁਣ ਆਪਣਾ ਮੰਦਾ ਚੱਲੀ ਜਾਂਦਾ। ਉਹਨੂੰ ਕਿਹਾ ਵੀ ਤੂੰ ਦਸ ਬਾਰਾਂ ਦਿਨ ਖੜ ਜਾ, ਫੇਰ ਲੈ ਦੂੰ ਸੂਟ, ਭਾਵੇਂ ਇੱਕ ਦੇ ਵੀ ਦੋ ਲੈ ਲਈ।
ਹੂੰ
ਉਹ ਮੂੰਹ ਜਿਹਾ ਫੁਲਾ ਕੇ ਰੁੱਸ ਕੇ ਵਗ ਗਈ। ਪੱਠੇ ਦਾ ਖੈਰ ਬਾਬਾ ਹੋ ਰਿਹਾ ਨਾ।
ਹੂੰ, ਪਾਲਕ ਦੀ ਥਾਂ ਤੇ ਉਧਰ ਪੈ ਉਹ ਹੀ ਲਿਆਈ ਸੀ ਆਹਾ ਮੰਮੀ ਘਾਹ ਹੀ ਚੱਕ ਲਈ ਸੀ।
ਕੀ? ਅੱਛਾ ਹੈਗੇ ਇੱਥੇ ਮੂਲੀ ਦੇਖ ਲੈ ਕੋਈ।
ਹੋਰ ਗੋਂਗਲੂ ਲਿਆਨਾ ਰਿਹਾ।
ਕਿਉਂ, ਕੰਜਰ ਦੇ ਐ ਥੋੜੀ ਬੋਲਦੇ ਹੁੰਦੇ ਆ।
ਹੂੰ, ਸੌਰੀ ਸੌਰੀ।
ਸੌਰੀ ਤਾਂ ਇਸ ਕਰਕੇ ਮੈਂ ਤੈਨੂੰ ਸਕੂਲ ਪੜਾਉਣਾ
ਆ ਤਾਂ ਛੋਟੇ ਨੇ।
ਹੈ।
ਛੋਟੇ ਨੇ।
ਛੋਟੇ ਨੂੰ ਕੀ ਸਬਜ਼ੀ ਬਣਾਉਣੀ, ਕੋਈ ਹੋਰ ਦੇਖ ਲਾ, ਉਧਰ ਮੂਲੀਆਂ ਖੜੀਆਂ ਅੱਗੇ ਦੇਖ ਲਾ।
ਤੇ ਖਾਣ ਨੂੰ ਪੱਟ ਲੈ।
ਖਾਣ ਨੂੰ ਪੱਟ ਲਾ, ਸਬਜ਼ੀ ਬਣਾਉਣੀ ਹੈ ਸਾਲਾ ਖਾਣ ਨੂੰ।
ਤੈਨੂੰ ਬੜਾ ਪਤਾ।
ਆਹ ਖੜੀ ਆ, ਪੱਟ ਲਾ।
ਖੜ ਜਾ ਯਾਰ।
ਵੱਡੀ ਸਾਰੀ ਦੇਖ ਲਾ ਕੋਈ ਹੈਗੀ
ਤੂੰ ਪੱਟ ਲੈ, ਮੈਂ ਮੈਂ ਤਾਂ ਗੋਂਗਲੂ ਖਾਨਾ।
ਹੈ। ਤੂੰ ਕਿੱਥੇ ਫੜਦਾ?
ਲੈ।
ਜਾ ਬੁੜੇ ਨੂੰ ਸੱਦ ਲੈ, ਇੱਥੇ ਕਿੱਥੇ ਮੂਲੀਆਂ, ਨਿੱਕੇ ਨਿੱਕੇ ਮੂਲੀਆਂ ਜਿਹੜੀਆਂ ਕ ਜਾਂ ਸੱਦ ਕੇ ਲਿਆ ਉਹਨੂੰ ਬੁੜੇ ਜਿਹੇ ਨੂੰ।
ਕੀ ਕੀ ਪਤਾ ਸਪਰੇਅ ਨਾ ਕੀਤੀ ਹੋਵੇ।
ਆ ਸਪਰੇਅ ਨਾ ਕੀਤੀ ਹੋਵੇ।
ਚੱਲ ਮੈਂ ਜਾਨਾ ਫਿਰ।
ਇੱਥੇ ਕਿਹੜੇ ਮੂਲੂ ਆ?
ਬਾਪੂ।
ਹਾਂ।
ਕੀ ਕਰੀ ਜਾਂਦਾ?
ਆਟਾ ਜਿਹਾ ਛਾਣ ਕੇ ਹਟਿਆ ਸੀ ਯਾਰ, ਹੱਥ ਜਿਹਾ ਧੋਂਦਾ ਸੀ।
ਆ ਜਾ, ਪਾਪਾ ਬੁਲਾਈ ਜਾਂਦਾ, ਕਹਿੰਦਾ ਮੂਲੀਆਂ ਕੁਛ ਨਹੀਂ ਖੜਾ ਉੱਥੇ ਤਾਂ।
ਤਾਂ ਭਾਂ ਚੌਦਾ ਦਾ ਕਿਲੋ ਦੇ ਗੋਂਗਲੂ ਖੜੇ ਆ, ਗੋਂਗਲੂ ਪੱਟ ਲਿਆਉਂਦਾ।
ਨਿੱਕੇ ਨਿੱਕੇ ਐ।
ਨਿੱਕੇ ਆ?
ਹਾਂ।
ਕਾਂ ਨੂੰ ਧੀ ਚੋਦੇ ਨੂੰ ਦੀਂਦਾ ਨੀ, ਅੰਨਾ ਹੋ ਰਿਹਾ।
ਹੂੰ।
ਆ ਜਾ, ਮੈਂ ਤੈਨੂੰ ਦਿੰਨਾ ਭਾਲ ਕੇ ਰੋਟੀ ਦੇਵਾਂਗੇ ਪਰ ਫਿਰ।
ਰੋਟੀ ਦੇਵਾਂਗੇ।
ਹਾਂ, ਰੋਟੀ ਦੇ ਦਿਓ ਯਾਰ।
ਚੰਗਾ ਆ ਜਾ।
ਐ ਕਰੋ, ਰੋਟੀਆਂ ਤਾਂ ਮੈਂ ਆਟਾ ਛਾਣ ਲਿਆ ਜਬਾਵਾ, ਰੋਟੀਆਂ ਤਾਂ ਮੈਂ ਪਕਾ, ਤੁਸੀਂ ਸਬਜ਼ੀ ਦੇ ਦਿਓ।
ਹੂੰ। ਚੰਗਾ, ਅੱਗੇ ਜਾ ਤੂੰ ਮਾੜਾ ਜਿਹਾ।
ਆ ਜਾ।
ਸਾਡੀਆਂ ਵੀ ਪਕਾ ਹੀ ਨਹੀਂ ਵਿੱਚੇ ਹੀ। ਗੱਡੀ ਆ ਗਈ, ਭੱਜ ਲੈ ਭੱਜ ਲੈ, ਗੱਡੀ ਆ ਗਈ।
ਆ ਜਾ ਯਾਰ, ਟੱਪਿਆ ਟੱਪਿਆ ਟੱਪ, ਸੜਕ ਚੱਲਦੀ ਆ, ਹੈ ਵੱਡਾ ਰੋਡ ਆ ਯਾਰ।
ਹੂੰ।
ਤਾਂ ਆ ਠੀਕ ਆ, ਠੀਕ ਆ, ਕੀ ਹਾਲ ਚਾਲ ਹੈ ਜੱਟ ਸਾਹਿਬ? ਚੰਗਾ ਚੰਗਾ, ਠੀਕ ਆ ਠੀਕ ਆ। ਆ ਜਾ ਯਾਰ। ਇਹ ਮੇਰਾ ਜਾਜੀ ਦਾ ਪੁਰਾਣਾ ਸੀ, ਸਕੂਲੇ ਪ- ਇਕੱਠੇ ਪੜ੍ਹਦੇ ਰਹੇ ਆ।
ਚੋਦੀ ਕਤੀੜ।
ਓਏ ਚਿਪੀਟੂ, ਅਸੀਂ ਅਸੀਂ ਸਕੂਲੇ ਇਕੱਠੇ ਪੜ੍ਹਦੇ ਰਹੇ ਆ, ਟੱਪਿਆ ਨੀ ਮੇਰੇ ਨਾਲ ਦੇਖ।
ਹਾਂ। ਹੂੰ।
ਇਹ ਤੀਜੀ ਚ ਜਾਣਾ ਦੀ ਜਦੋਂ ਹੁੰਦਾ ਹੁੰਦਾ ਸੀ ਇਹ ਉਦੋਂ, ਇਹ ਮੈਨੂੰ ਲੱਗਦਾ ਵੀ ਇਹਨੇ ਨਾ ਮਾਸਟਰਾਂ ਦੇ ਬੋਰਡ ਤੇ ਲਿਖਤਾ ਕਾਚ ਨਾਲ, ਉਹ ਕਾਚ ਨਾਲ ਲਿਖਦੇ ਹੁੰਦੇ ਉਦੋਂ।
ਹੂੰ। ਹੂੰ।
ਤੇ ਉੱਥੇ ਝੀਸਟੇ ਜੇ ਮਾਸਟਰ ਮਾਸਟਰ ਨੇ ਥਾਪੜਾ ਮਾਰਿਆ।
ਹੂੰ।
ਤੇ ਬਸ ਉਦੋਂ ਬਾਅਦ ਫਿਰ ਇਹ ਸਕੂਲੋਂ ਹਟ ਗਿਆ ਤੇ ਮੈਂ ਵੀ ਹਟ ਗਿਆ।
ਫੇਰ
ਫਿਰ ਮੈਂ ਕਿਹਾ ਮੇਰਾ ਯਾਰ ਹੀ ਜਦੋਂ ਹਟ ਗਿਆ ਤੇ ਮੈਂ ਕੀ ਕਰੂੰ ਫਿਰ।
ਇੱਥੇ ਤੂੰ ਤਾਰਾਂ ਲਾ ਦਿੰਨੇ ਆਪਾਂ ਤੇ ਉਹ
ਮੈਂ ਪੱਟ ਕੇ ਦਿੰਦਾ ਤੈਨੂੰ। ਆ ਜਾ।
ਤੂੰ ਤਾਂ ਕਦੇ ਹੋਰ ਕੁਛ ਨਾ ਕਰਦੀ।
ਲੈ ਯਾਰ ਗੋਂਗਲੂ ਆ ਦੇਖ, ਮੋਟੇ ਮੋਟੇ ਕੰਜਰ ਦਿਆ। ਓਏ ਅੰਬੀਓ, ਆ ਦੇਖ ਕਿੱਡੇ ਕਿੱਡੇ ਗੋਂਗਲੂ ਹੈ।
ਆ ਗਿਆ। ਕਿੱਥੇ ਗੋਂਗਲੂ ਆ ਇਹ?
ਆ ਦੇਖ ਤੀ ਚੌਦਾਂ ਪਾਈਏ ਪਾਈਏ ਦੇ ਖੜਿਆ, ਤੂੰ ਪੱਟੇ ਨਹੀਂ ਦਿਸਿਆ ਨਹੀਂ ਤੈਨੂੰ ਕਿ।
ਆ ਇਹਦੇ ਇੱਕ ਨਾਲ ਹੀ ਬਣ ਜੂ ਸਾਰੇ ਟੱਬਰ ਦੀ ਹਨਾ।
ਪਾਟਲਾ ਪੰਜ ਸੱਤ ਯਾਰ।
ਕੱਟ ਲਾ ਪੰਜ ਸੱਤ।
ਯਾਰ ਰੋਟੀ ਬਣ ਜੂ, ਆ ਦੇਖ ਕਿੱਡੇ ਕਿੱਡੇ ਖੜੇ ਆ।
ਇਧਰੋਂ ਮੂਲੀ ਦੇਖ ਲੈ ਕਿਉਂ ਚਿੱਤਰੇ ਖਾਣੇ ਆ।
ਮੂ- ਮੂਲੀ ਲੈ ਲੈ, ਮੂਲੀ ਲੈ ਲੈ, ਲੈ ਲਈ ਲੈ ਲਈ, ਸਲਾਦ ਬਣਾ ਲਾਂਗੇ। ਪਤਲਾ ਪਤਲਾ
ਸਲਾਦ ਬਣਾ ਲਾਂਗੇ।
ਕਿਉਂ ਝੇਡਾ ਕਰਦੇ ਹੋ?
ਕਿੱਦਾਂ ਕਰਦੀਆਂ ਯਾਰ ਖਿਲਾਂ
ਦੰਦ ਤਾਂ ਤੇਰੇ ਹੈ ਨਹੀਂ ਸਾਲਾ ਸਲਾਦ ਦਾ।
ਮਾਰੂ ਮੈਂ ਮੂੰਹ ਤੇ ਨ- ਦੰਦ ਕੰਮ ਕਰਦਾ ਮੇਰੇ ਹਜੇ।
ਕੰਮ ਕਰਦੇ ਤੇਰੇ ਦੰਦ।
ਸਾਰਾ ਲੰਬਰ ਤੇ ਆ ਪੱਟ ਮੂਲੀਆਂ ਚਾਰ ਲੈ ਚੱਲ ਗਏ।
ਸਾਰੇ ਪੰਜਾਬ ਦੀ ਭੁੱਕੀ ਖਾ ਕੇ ਹਾਲੇ ਹਵਾ ਕਰਦੇ ਹੋ।
ਸਾਲਾ ਭੁੱਕੀ ਦਾ ਨਾਲੇ ਹੋ ਲਿਆ ਕੇ ਦਿੰਦਾ ਰਹਿੰਦਾ।
ਲਿਆ ਕੇ ਦਿੰਦਾ ਰਹਿਣਾ।
ਭੈਣ ਚੋਦਾ ਤੂੰ ਹਟ ਜਾ, ਮੈਨੂੰ ਪਤਾ ਜਿਹੜੀਆਂ ਕਰਤੂਤਾਂ ਤੇ ਹੈ ਤੂੰ।
ਆ ਲੈ ਇੱਥੇ ਇੱਕ ਮੂਲੂ ਆ, ਇਹ ਮੂਲੂ ਲੈ ਲੈ ਤੂੰ।
ਨਾ ਲੜੋ, ਨਾ ਲੜੋ,
ਜਾ ਐ ਕਰਾ, ਦੋਨੇ ਜੋੜ ਕੇ ਲੈ ਚੱਲ।
ਨਾ ਲੜੋ।
ਦੋਨੇ ਜੋੜ ਕੇ ਪੁੱਠਾ ਨਾ ਬੋਲ।
ਨਾ ਨਾ, ਪੁੱਠਾ ਤਾਂ ਕੀ ਬੋਲਣਾ, ਆ ਜਾ ਆ ਜਾ, ਚੱਲ ਗਏ।
ਜਾਂ ਗੋਂਗਲੂ ਆ ਕੀ ਚ- ਗੋਂਗਲੂ ਲੈਣੇ ਆ ਪਿੱਛੇ ਲੈਣੇ ਗੋਂਗਲੂ ਇਹ ਚਾਰ ਚੱਕ ਲੈ।
ਆ ਸਲਾਦ ਬਣਾਵਾਂਗੇ ਯਾਰ, ਖਬਰਾਂ ਗੱਲਾਂ ਤੇਰੀਆਂ ਯਾਰ।
ਸਲਾਦ ਬਣਾਵਾਂਗੇ ਆ ਤਿੰਨ ਗੋਂਗਲੂ ਨਾਲ ਸਲਾਦ ਬਣੂਗਾ।
ਹੂੰ।
ਹੋਰ ਪੱਟ ਲੈ ਯਾਰ, ਚਾਰ ਹੋਰ ਪੱਟ ਲੈ, ਕਿੱਡੀ ਗੱਲ ਹੈ।
ਤੇ ਸਬਜ਼ੀ ਮਿੱਟੀ ਖਾਵਾਂਗੇ।
ਕਾਹਦੀ ਮਿੱਟੀ?
ਮਿੱਟੀ ਤੇ ਸਬਜ਼ੀ ਨਹੀਂ ਬਣਾਉਣੀ?
ਭੈਣ ਚੋਦਾ ਤੇ ਸਬਜ਼ੀ ਬਣੂਗੀ ਯਾਰ।
ਆ ਤਿੰਨ ਦੀ ਤਾਂ ਕਿਤੇ ਹੋਰ ਨਾ ਬਣ ਜੇ।
ਤਿੰਨ ਯਾਰ, ਆ ਦੇਖ ਤਿੰਨ ਜਣੇ ਆਪਾਂ ਖਾ- ਆ ਦੇਖ ਅਸੀਂ ਖਾ ਲਾਂਗੇ ਦੋਨੇ ਜਣੇ ਗੋਂਗਲੂ ਦਾਦਾ ਪੋਤਾ,
ਮੇਰੀ ਗੱਲ ਸੁਣ ਲੈ ਬੁੜਿਆ ਯਾਰ, ਤੂੰ ਜ਼ਿਆਦਾ ਨਾ ਬੋਲ, ਤੁਰ ਜਾਣਾ ਜਾਗ ਜਾ।
ਹਾਂ,
ਤੇ ਤੂੰ ਮੂਲੀ ਲੈ ਕੇ ਪਾਈ ਜੀ।
ਮੂਲੀ ਫਿਰ
ਤੂੰ ਮੂਲੀ ਲੈ ਕੇ ਪੈਂਦਾ ਰਿਹਾ ਪਹਿਲਾਂ,
ਜਦ ਮੈਂ ਕਾਹਦੀ ਲੈਣੀ ਆ, ਜਦ ਸਬਜ਼ੀ ਬਣਾਵਾਂਗੇ ਜਦ
ਫਿਰ ਲੋਕ ਕਹਿੰਦੇ ਪਿਓ ਕੁੱਟ, ਪਿਓ ਨੂੰ ਮੁੰਡਾ ਕੁੱਟਦਾ।
ਕਾਹਦਾ ਕੁੱਟਦਾ ਜਦ ਤੈਨੂੰ ਅਕਲ ਹੀ ਹੈ ਨਹੀਂ। ਜਦੋਂ ਲੋਕਾਂ ਮਗਰ ਲੱਗਦਾ, ਮੈਨੂੰ ਪਤਾ ਹੀ ਹੈ ਉਂਗਲਾਂ ਤੇ ਤੂੰ ਹੈ।
ਅਕਲ ਤਾਂ ਤੈਨੂੰ ਨਹੀਂ ਆ, ਉਂਗਲਾਂ ਤੇ ਨਹੀਂ ਤੂੰ ਛਿੱਤਰੇ ਖਾਏਗਾ ਪਿੰਡ ਚੋਂ। ਮੈਨੂੰ ਅੱਜ ਸਵੇਰੇ ਕੌਣ ਲਾਂਭਾ ਆਇਆ?
ਤੁਰ ਲੋ ਤੁਰ ਲੋ।
ਨਹੀਂ ਯਾਰ, ਇਹ ਟਿਕਦਾ ਖਾ ਨਹੀਂ, ਮੈਂ ਤੂੰ ਝੂਠ ਖਾਊ ਫਿਰ।
ਚੱਲ ਕੋਈ ਨਾ।
ਤੂੰ ਬੁੜੇ ਦੀ ਸਾਈਡ ਲੈਣਾ
ਨਾ ਨਾ, ਮੈਂ ਤਾਂ ਤੇਰੇ ਮਨੀ ਆ ਪਾਪਾ।
ਤੇ ਫਿਰ ਮਾਰ ਖਾ ਮੇਰੇ ਹਲਕੜੇ ਧੌਣ ਚ,
ਓਏ ਗੱਲ ਸੁਣ ਲੈ ਮੇਰੀ, ਇਹਨੇ ਤੈਨੂੰ ਰੋਟੀ ਤੋਂ ਭੁੱਖਾ ਮਾਰ ਦੂ।
ਹੂੰ ਹੂੰ
ਭੁੱਖਾ ਮਾਰ ਦੂ।
ਇਹਦੇ ਕੋਲੇ ਕੀ ਭਾਲਦਾ?
ਮੈਂ ਤਾਂ ਗੋਂਗਲੂ ਚਾਰ ਖਾ ਲਿਆ ਕਰੂੰ ਬਈ।
ਤੇ ਤੇਰਾ ਵਿਆਹ ਕਰੂ ਕੰਜਰ ਦਾ ਮੈਂ, ਇਹਨੇ ਕੋਲੇ ਨੰਗ ਕੋਲੇ ਕੀ ਹੈ?
ਤੀਵੀਂ ਆ ਮੇਰੇ ਕੋਲ ਪਤਾਸੇ ਵਰਗੀ।
ਸਹੀ ਗੱਲ ਹੈ।
ਆ ਤੂੰ ਵਿਕ ਗਿਆ, ਤੀਵੀਂ ਪਿੱਛੇ ਵਿਕ ਗਿਆ।
ਹਾਂ
ਇੱਧਰ ਆ, ਇੱਧਰ ਮੂੰਹ ਕਰ।
ਆ ਜਵਾਕ ਫਿਰ ਹੈ ਕੰਜਰ, ਜਵਾਕ ਨੂੰ ਕਿਉਂ ਕੱਢਦਾ?
ਹਾਂ, ਇਹ ਤੈਨੂੰ ਬਗਿਆੜ ਤੋਂ ਅੱਗੇ ਨੇ ਵੀਹ ਪਿੰਡ ਦੀਆਂ ਵੀਹ ਤੀਵੀਆਂ ਤੇ ਥੱਪੜ ਖਾਦੇ ਨੇ।
ਬਗਿਆੜ ਦੀ ਨਾਲੇ ਹੋ ਲੱਗੇ, ਨਾਲੇ ਤੇਰੀ ਬੰਦ ਮਾਰਦੀ ਮੈਂ।
ਵਗ ਜਾ ਇੱਥੋਂ, ਕੱਢੂ ਤੈਨੂੰ ਘਰੋਂ ਬੁੜੇ ਨੂੰ।
ਆ ਜਾ ਆ ਜਾ ਯਾਰ, ਆ ਜਾ। ਭੈਣ ਚੋਦਾ ਇਹ ਨਹੀਂ ਟਿਕਦਾ।
ਇਹਨੂੰ ਕੱਢਦਾ ਅੱਜ ਬਾਹਰ। ਆਪਦੇ ਕੱਪੜੇ ਕੁੱਪੜੇ ਪੈਕ ਕਰ ਲੈ ਤੂੰ, ਚੱਲ ਤਿੱਤਰ।
ਕੋਈ ਨੀ, ਤੂੰ ਲੈ ਲਈ ਫਿਰ ਜ਼ਮੀਨ, ਤੈਨੂੰ ਮੈਂ ਦਊਂ, ਯਾਦ ਹੀ ਰੱਖ।
ਪਿਓ ਦੇ ਮਾਰਦਾ ਪਿਓ ਦੇ।
ਆ ਜਾ ਯਾਰ, ਤੇ ਮੈਂ ਤੈਨੂੰ ਅੱਜ ਤਾਂ ਬਖਸ਼ਦਾ, ਇੱਥੇ ਮੈਂ ਲੜਾਈ ਹੋ ਜਾਂਦੀ ਹੈ। ਮੈਂ
ਲੜਾਈ ਫਿਰ ਤੂੰ ਦੇਖ ਹੀ ਲੈ ਜਾ ਕਿੱਡਾ ਕਬੈਲੀ ਆ ਤੂੰ।
ਦੇਖਣ ਨੂੰ ਤੂੰ ਕਾਰਗਲ ਦੀ ਜੰਗ ਚ ਜਾ, ਮੈਂ ਤੈਨੂੰ ਦੱਸਾਂ, ਤੂੰ ਬੰਦੇ ਦਾ ਪੁੱਤਰ ਬਣ ਜਾ।
ਬੰਦੇ ਦਾ ਪੁੱਤਰ ਬਣ ਜਾ,
ਚੋਦਾ ਬਣਿਆ ਬਾਂਸਗਿਰੀ ਦਾ।
ਦੇਖ ਹੀ ਲੈ ਫਿਰ ਤੂੰ।
ਦੇਖਣ ਨੂੰ ਤੇਰੇ ਕੋਲ ਹੈ ਕੀ? ਤੇਰੇ ਕੋਲ ਤੇ ਲੜਨ ਨੂੰ
ਤੇ ਤੇਰੇ ਕੋਲ ਕੀ ਆ? ਦੋ ਕਨਾਲਾਂ ਨੇ, ਉਹ ਚ ਵੀ ਇੱਕ ਇਹਨੂੰ ਆਈ, ਇਹਦੇ ਹਿੱਸੇ ਆਉਂਦੀ। ਤੇਰੇ ਕੋਲ ਕੀ ਰਹਿ ਜੂਗਾ? ਤੂੰ ਤਾਂ ਸਿਵਿਆਂ ਚ ਤੈਨੂੰ ਚੱਕ ਕੇ ਸਿੱਟਿਆ ਮੈਂਗੇ।
ਸਾਲਾ ਮੇਰਾ ਚੌਦਾਂ ਕਿੱਲੇ ਵਾਹ ਮਰੀ ਜਾਂਦਾ ਕਈ। ਮੈਂ ਮੈਂ ਤੈਨੂੰ ਦਊਂ ਹਿੱਸਾ ਫਿਰ।
ਦੇਉਂ ਹਿੱਸਾ।
ਤੁਰ ਲੋ ਯਾਰ, ਕਿਉਂ ਪਿੰਡ ਨੂੰ ਤੂੰ?
ਹਾਂ, ਮੈਂ ਠੇਕੇ ਤੇ ਦਿੰਦਾ ਗਾ ਨੂੰ ਬਲਜਿੰਦਰ ਨੂੰ ਫਿਰ।
ਅੱਜ ਵੱਢੂ ਤੇਰਾ ਗਲ ਤੇਰਾ, ਕੋਈ ਨਹੀਂ ਬੁੜਿਆ
ਤੂੰ ਤਾਂ ਕਿਤੇ ਪਰਾਂ ਨਾ ਕਰਦੀ
ਤੇਰਾ ਅੱਜ ਪਾਉ ਤੇਰਾ ਪੱਖੇ ਚ ਰੱਸਾ।
ਸਾਲਾ ਰੱਸੇ ਦਾ ਨਾਲੇ ਹੋਰ। ਉਹ ਕੰਜਰ ਦਾ ਗੱਲ ਸੁਣ ਲੈ ਮੇਰੀ,
ਤੂੰ ਬਾਲਾ ਨਾ ਬੋਲ ਇੱਥੇ।
ਹੂੰ
ਐ ਕਰਿਆ ਕਰ, ਇਹਦੀ ਮਾਂ ਦੀ ਹੱਥ ਦੀ ਰੋਟੀ ਨਾ ਖਾਇਆ ਕਰ, ਬੜੀ ਚਲਾਕ ਹੈ ਮੇਰੇ ਸਹੁਰੇ ਦੀ।
ਉਹ ਮਰੇ ਦੀ ਕੀ ਤਾਂ ਐ
ਹੂੰ
ਪਤਾ ਕੀ ਗੱਲ ਹੈ, ਮੈਂ ਤਾਂ ਤਾਂ ਘੱਟ ਖਾਨਾ ਇਹਨਾਂ ਜਾਨੋਂ ਦੀ ਕੋਈ ਪਾ ਦੇਣ ਭਾਵੇਂ ਚੋਦਾ ਦਵਾਈ ਦਵੂਈ ਯਾਰ,
ਕਰਦਾ?
ਹੂੰ
ਜ਼ਮੀਨ ਕਰਕੇ ਮੈਨੂੰ ਲੱਗਦਾ ਬੇਈਮਾਨ ਹੋ ਰਿਹਾ
ਹੂੰ
ਕੀ ਕਹਿੰਦਾ ਇਹ ਅਰਸ਼?
ਇਹਨੇ ਮੰਨਾ।
ਹੈਂ ਇਹ
ਕੀ ਕਹਿੰਦਾ ਇਹ?
ਮੈਂ ਤਾਂ ਕੀ ਕਹਿਣਾ,
ਤਾਂ ਦੱਸਦਾ ਕਬੂ।
ਕਸੀਆ ਮਰੂ ਧੌਣ ਚ, ਬਾਲਾ ਨਾ ਬੋਲ।
ਮੈਂ ਤੈਨੂੰ ਦੱਸਾਂ, ਤੂੰ ਟਿਕ ਜਾ ਟਿਕ ਜਾ, ਜਿਹੜੀ
ਟਿਕ ਜਾ ਤੂੰ, ਪਾਸੇ ਹੋ ਯਾਰ,
ਠੰ ਠੰਡਾ ਰਹਿ ਠੰਡਾ।
ਜਿਹੜੀਆਂ ਉਂਗਲਾਂ ਤੇ ਫਿਰਦਾ ਮੈਨੂੰ
ਠੰਡਾ ਰਹਿ ਤੂੰ
ਆਇਆ ਪਾਪੇ, ਕੋਈ
ਸਾਰਾ
ਤਾਂ ਆਪ ਉਹਦੇ
ਨਾ,
ਪਤਾ ਤੇਰਾ।
ਬੁੜੇ ਦੀ ਤੂੰ ਸਾਈਡ ਲੈਣਾ।
ਮੈਂ ਤਾਂ ਲਊਂਗਾ।
ਸਾਰਾ ਪੋਤਾ ਮੇਰਾ ਜਾਂ ਤੂੰ ਸਾਰਾ
ਹਾਂ,
ਪੁੱਤ ਜੰਮਿਆ ਤਾਂ ਮੈਂ ਹੀ ਆ,
ਲੱਗਦਾ ਜਦੋਂ ਸਾਰਾ ਜੰਮੇ ਦਾ ਨਾਲੇ ਹੋਰ।
ਮੇਰੇ ਗੋਡੇ ਘਸ ਗਏ, ਤੂੰ ਕੀ ਲੱਗਦਾ ਇਹਦਾ
ਮੈਂ ਤੈਨੂੰ ਦੱਸਾਂ, ਤੂੰ ਟਿਕ ਜਾ ਟਿਕ ਜਾ, ਭੈਣ ਦੀ ਟਮੀਟੀ ਦੇਣਾ।
ਹੈ? ਹਾਂ, ਮੇਰਾ ਸਾਰ ਜ਼ੋਰ ਸਾਰਾ ਜ਼ੋਰ ਲੱਗ ਗਿਆ ਤੇ ਤੂੰ ਹਵਾ ਕਰੀ ਨਾ ਇੱਥੇ।
ਮੈਂ ਤੈਨੂੰ ਦੱਸਾਂ, ਤੂੰ ਟਿਕ ਜਾ ਟਿਕ ਜਾ, ਮੈਂ ਕਲੇਸ਼ ਵਾਜੂਗਾ ਮੁੜ ਕੇ ਪਿਓ ਪੁੱਤਾਂ ਦਾ ਰੌਲਾ ਗਾ ਵਾਧਾ ਪੈ ਵੱਧ ਜਾਂਦਾ ਮਾੜੇ ਮੋਟੇ ਤੋਂ ਗੱਲ ਤੋਂ।
ਕਸੀਏ ਨਾ ਖਾ ਲਈ, ਕਲੇਸ਼ ਬਾਜੂਗਾ। ਇਸੇ ਕੰਮ ਤੋਂ ਨਹੀਂ ਤੁਹਾਨੂੰ ਰੋਟੀਆਂ ਮਿਲਦੀਆਂ।
ਹਾਂ, ਮਿਲਦੀਆਂ ਨੀ, ਨਾਲੇ ਤੂੰ ਦਿੰਦਾ ਸੀ ਅੱਗੇ ਤਾਂ।
ਚੁੱਪ ਕਰ ਜਾਓ ਖਾਂ, ਐਕਸੀਡੈਂਟ ਕਰਾਉਂਗੇ।
ਹਾਂ ਆ ਜਾ ਜਰਾ, ਮੈਂ ਸੜਕ ਤੇ ਬਦਨਾਮੀ ਖੜਾਉਤੀ ਚੋਦਾ ਕਰਨ।
ਹੈਲੋ, ਹਾਂ
ਇਹਨੇ ਦਾਨੋ ਦੀ ਦਿਮਾਗ ਤੇ ਲੋੜ ਤਾਂ ਨਹੀਂ ਕਿਤੇ,
ਉਹ ਕਰਦਾ ਤੇ ਆ ਜਿਹੜਾ ਬੁੜਾ ਜਿਹਾ ਪੰਗੇ ਲੈਂਦਾ, ਇਹਦੀ ਬਣਾਈਏ ਇਹਦੀ ਰੇਲ ਅੱਜ।
ਇਹਦਾ ਦਿਮਾਗ ਤੇ ਲੋੜ ਤਾਂ ਨਹੀਂ ਹੈ ਯਾਰ।
ਆਉਂਦੇ ਕੋਈ ਨਹੀਂ ਮੇਰੇ ਆੜੀ, ਤੈਨੂੰ ਦਿੰਨੇ ਆ ਤੈਨੂੰ ਤੇਲ।
ਆ ਜਾ ਆ ਜਾ ਜਾ। ਤੇਰੇ ਆੜੀਆਂ ਦੇ ਬੰਦ ਮਾਰੀ ਆੜੀਆਂ ਦੀ ਤਰ੍ਹਾਂ ਦੀ।
ਪਰ ਦੇਖਣਾ ਫਿਰ ਦੇਖ ਹੀ ਲੈ।
ਆ ਫੜੀ ਸਾਡਾ ਗੋਂਗਲੂ ਫੜ।
ਫੜੀ।
ਮਾਂ ਜੀ ਲੱਕੜ ਮਾਰਿਆ ਦੀ। ਕੀ ਕਰ ਦੇਂਗਾ ਤੂੰ ਹੈਂ?
ਹਾਂ,
ਤੂੰ ਕਰ ਕੀ ਦੇਂਗਾ? ਪਿਓ ਸਾਲਾ ਪਿਓ ਦੇ ਗਲ ਪੈਂਦਾ।
ਮਰਨਾ ਮੈਂ ਕਸਿਆ ਸਿਰ ਪਾੜ ਦੂੰ। ਪਿਓ ਦੇ ਗਲ ਪੈਂਦਾ।
ਸ਼ਰਮ ਕਰ ਮਾੜੀ ਮੋਟੀ ਕੋਈ।
ਤੂੰ ਮਾੜੀ ਮੋਟੀ ਸ਼ਰਮ ਕਰ।
ਤੇ ਤੂੰ ਪਿਓ ਦੇ ਗਲ ਕਿਵੇਂ ਪੈਂਦਾ? ਧੱਕਾ ਧੱਕਾ ਕਿਵੇਂ ਮਾਰਿਆ ਹੈ?
ਪਿਓ ਹੱਥ ਧੱਕਾ ਦੇਖ ਹੀ ਲੈ।
ਭੈਣ ਚੋਦਾ ਦਾੜੀ ਪੱਟਦਾ ਤੇ ਪਿਓ ਦੀ ਸ਼ਾਨੇ ਬਾਇਆ ਬੰਦਾ ਮੈਂ।
ਹਾਂ, ਉਹ ਮੈਂ ਤਾਂ ਲੋਕ ਧਿਆਨ ਤੋਂ ਡਰਦਾ ਨਹੀਂ ਤਾਂ ਅੱਜ ਨੂੰ ਤੇਰੇ ਗਲ ਗੁੱਸਾ ਦਿੱਤਾ ਹੁੰਦਾ।
ਤੈਨੂੰ ਮੈਂ ਦੱਸਾਂ, ਤੇਰੀ ਮੈਂ ਚਬਾਊ ਤਾਂ ਨੇ, ਤੂੰ ਮੇਰਾ ਲੋਟ ਆਈ ਕਿਸੇ ਵੇਲੇ।
ਆਪਾਂ ਤਾਂ ਗੋਂਗਲੂ ਖਾਂਦੇ ਆ।
ਚੱਲ ਤੂੰ ਅੰਦਰ, ਤੇਰੀਆਂ ਬਾਤਾਂ ਕਰਦਾ।
ਆਹੋ ਇਹ ਬਖਸ਼ਤਾ ਮੈਂ ਤੇਰੀਆਂ, ਮੈਨੂੰ ਪਤਾ ਤੂੰ ਉਂਗਲਾਂ ਤੇ ਚੜਦਾ ਲੋਕਾਂ ਦੀਆਂ ਤੇ।
ਉਹ ਤਾਂ ਹੀ ਤੇਰਾ ਤੂੜੀ ਵਾਲੇ ਚ ਮੰਜਾ ਸੁੱਟਿਆ, ਤੇਰੇ ਲੱਛਣ ਮਾੜੇ ਨੇ।
ਹਾਂ, ਤੇ ਮੇਰਾ ਘਰ ਹੈ ਯਾਰ, ਤੂੰ ਸਾਲਾ ਲੱਗਦਾ ਜਦੋਂ ਇੱਥੇ।
ਸਾਲਾ ਲੱਗਦਾ ਬਾਲਾ ਨਾ ਬੋਲ, ਕਸਿਆ ਮਾਰੂ ਤਾਂ ਚ।
ਹਾਂ, ਤੇਰੇ ਭੈਣ ਚੋਦਾ ਨਾਲ
ਆਇਆ ਪਾਪਾ, ਕਿਉਂ ਲੜੀ ਜੰਨਾ?
ਤੂੰ ਉਹਨੂੰ ਸਮਝਾ, ਤੂੰ ਉਹਦੇ ਨਾਲ ਤੀਵੀਂ ਪਿੱਛੇ ਤੂੰ ਵਿਕ ਗਿਆ ਵੀ ਤੇਰਾ ਵਿਆਹ ਕਰਾਉਂ।
ਉਹ ਨਹੀਂ ਵਿਕਿਆ, ਤੈਨੂੰ ਹੋਲੂ ਦਾ ਪਤਾ ਹੈ।
ਭੈਣ ਚੋਦਾ ਆਖਰੀ ਵਾਸਤਾ
ਚੱਲ।
ਉਸੇ ਤੂੰ ਲੈ ਲਈ ਤੂੰ ਜਨ ਉਹ
ਨਹੀਂ, ਆਖਰੀ ਹੈ ਨਹੀਂ।
ਕੀ ਉਹ?
ਕੀ ਉਹ ਉਹ ਤੈਨੂੰ ਲਿਆ ਕੇ ਦਊ ਤੀਵੀਂ।
ਚੰਗਾ, ਮੈਂ ਤੋਂ ਹੀ ਲਿਆ ਦੂਗਾ।
ਕੋਈ ਲਿਆ ਦੂਗਾ, ਕੋਈ ਨਹੀਂ, ਫਿਰ ਉਸੇ ਵਾਲੀ ਲੈ ਲਈ ਡੋਲੀ।
ਸਿਰ ਪਾੜ ਦੂੰ ਗੋਗਲੂ ਮਾਰ ਕੇ।
ਤੇ ਤੂੰ ਆਪ ਉਹਦੇ ਨਾਲ ਦਾ ਹੋ ਰਿਹਾ। ਉਹ ਪਿਓ ਦੇ ਅੱਗੋਂ ਹੱਥ ਚੱਕੀ ਵਗ ਜਾ ਤੂੰ ਆਪਦੇ ਪਿਓ ਨਾਲ ਹੀ ਵਗ ਜਾ।
ਤੁਰ ਲੈ, ਤੁਰ ਲੈ, ਤੁਰ ਲੈ, ਤੁਰ ਲੈ, ਤੁਰ ਲੈ ਮੇਰਾ ਪਿਓ।
ਇਹਦੇ ਕੋਲੇ ਨਾ ਜਾਇਆ ਕਰ ਸ਼ਰਿਆ ਓਏ। ਉਹ ਮੁੰਡਾ ਇਹਦੇ ਕੋਲ ਨਾ ਜਾਇਆ ਕਰੇ, ਹੈ ਬੁੱਝੇ ਸੀ ਚੋਦਾ।
ਹੂੰ ਹੈਗਾ ਹੀ ਆ, ਬੁੱਝੜੀ ਆ ਇਹ।
ਇਹਦਾ ਦਿਮਾਗ ਜਮੂ ਕਿਤੇ ਫਲਟ ਪੈ ਗਿਆ, ਜਨਾਨੀ ਨੇ ਕਾਟਾ ਬੋਲਿਆ ਇਹ।
ਹੂੰ।
ਇਹਦੇ ਕੋਲੇ ਨਾ ਜਾਇਆ ਕਰ ਬਾਇਆ।
ਚੰਗਾ।
ਇਹ ਹੈ ਨਹੀਂ ਤੇਰਾ ਪਿਓ, ਅਸਲ ਹੀ ਲੱਗਦਾ ਲੋਕਾਂ ਮਗਰ।
ਹੂੰ।
ਜਿਹੜੀਆਂ ਗੱਲਾਂ ਤੇ ਫਿਰਦਾ ਨਾ, ਉਹ ਮੈਂ ਹੋਣ ਨਹੀਂ ਦਿੰਦਾ।
ਹੂੰ ਹੂੰ।
ਮੈਨੂੰ ਪਤਾ ਹੈ, ਮੈਂ ਸਾਨੂੰ ਅੰਦਰ ਬੰਨ ਦੀਏ।
ਨਹੀਂ, ਤੂੰ ਮੇਰਾ ਵਿਆਹ ਤਾਂ ਕਰਾ ਦੇਂਗਾ?
ਕਰਾਉਂਗਾ ਤੇਰਾ ਵਿਆਹ ਮੈਂ, ਹਜੇ ਭੋਰਾ ਵੱਡਾ ਤਾਂ ਹੋ ਯਾਰ।
ਮੈਂ ਆਪਦੇ ਬੁੜੇ ਨਾਲ ਲੜ ਪਿਆ ਤੇਰੇ ਪਿੱਛੇ।
ਲੈ ਕਰਾਊਂ ਤੇਰਾ ਪੱਕਾ ਵਿਆਹ ਯਾਰ ਮੈਂ। ਐ ਕਰ ਓਏ, ਆ ਫੜੀ ਮੰਜਾ ਜਾ ਇਸ ਪਾਸੋਂ ਯਾਰ।
ਹਾਂ।
ਆ ਜਾ ਜਾ ਇਧਰੋਂ ਚੱਕ ਯਾਰ, ਪਰੇ ਕਰ ਮਾੜਾ ਜਿਹਾ, ਮੈਸ ਜੀ ਬੰਨ ਦੀ ਅੰਦਰ ਯਾਰ, ਪਾਲਾ ਜਿਹਾ ਹੋ ਗਿਆ।
ਹੂੰ।
ਮੈਂ ਤਾਂ ਇੱਥੇ ਹੀ ਪਾਈ ਜੂ ਯਾਰ, ਰੋਟੀ ਲਿਆ ਦੀ ਚੰਗਾ ਬੋਚ ਕੇ।
ਚੰਗਾ।
ਚੰਗਾ। ਆ ਕੱਟੂ ਨੂੰ ਤੂੰ ਬੰਨ ਦੇ,
ਵਰਨ ਦੇਣਾ।
ਮੈਂ ਵੱਡੀ ਮਾਸ ਬੰਨ ਦੇਣਾ। ਭੈਣ ਦੇ ਯਾਰ ਦਾ ਤਾਂ ਕੰਮ ਵੀ ਨਹੀਂ ਕਰਦੇ। ਬੰਦਾ ਕੋਈ ਮਾੜਾ ਮੋਟਾ ਪਸ਼ੂ ਡੰਗਰ ਫੋਸੀ ਚੱਕ ਦੇ ਸ਼ੱਕਰ ਦੀ।
ਆਜਾ ਆਜਾ।
ਅੱਗੇ ਲੈ ਜਾ, ਅੱਗੇ ਖੜ ਜਾ ਯਾਰ,
ਓਏ ਚੋਦਾ ਮਰੇਗਾ, ਲੈ ਲੈ।
ਇੱਧਰ ਲੈ ਜਾ ਗਾਂ,
ਕਿੱਧਰ?
ਅੰਦਰ ਬੰਨ ਦੇ ਉੱਥੇ ਯਾਰ ਖੁੰਝੇ ਚ।
ਆਜਾ।
ਭੈਣ ਚੋਦਾ ਕਦੇ ਪੱਠੇ ਪਾਏ ਹੋਣ ਤਾਂ ਪਤਾ ਹੋਵੇ ਤੈਨੂੰ।
ਧੱਕਾ ਲਾ ਦੇ।
ਟੱਕੇ ਨੂੰ ਭੈਣ ਚੋ ਫੌਜ ਟਰੈਕਟਰ ਇਹ ਕੱਚਰੂ ਨਿੱਕਾ ਜਿਹਾ। ਮੈਂ ਦੂਜੀ ਜਾਉਣਾ ਓਏ।
ਚੰਗਾ।
ਆ ਆ ਆ ਜਾ, ਖੜ ਗਿਆ ਮੇਰੇ ਸੌੜਕੇ ਦੀਏ।
ਭੈਣ ਦੇ ਯਾਰ, ਅੱਖਾਂ ਜੱਪੈ ਚੋਦੀ ਨੇ ਦੇਖਤਾ, ਉਹ ਦੇਖਤਾ ਸੀ ਮੇਰਾ ਸੌਰੀ ਸੰਗਲ ਖੱਚ ਕੇ ਲੈ ਗਈ ਯਾਰ।
ਉਹ ਡਿੱਗ ਪਿਆ, ਡਿੱਗ ਪਿਆ। ਹੂੰ।
ਇਹਨੂੰ ਐ ਕਰੇ, ਇੱਥੇ ਬੰਨ ਦੇ ਯਾਰ।
ਇਹ ਬਣਨਾ।
ਆ ਉੱਥੇ ਬੰਨ ਗਾਂ ਦੇ ਖੋਂਜੇ ਚ।
ਉਹ ਕ- ਕੱਟੇ ਦੇ ਨਾਲ।
ਹਾਂ, ਕੱਟੇ ਨਾਲ ਬੰਨ, ਕੱਟਾ ਉਰੇ ਜਾ ਯਾਰ, ਕੱਟਾ ਇੱਧਰ ਕਿੱਧਰ ਬੰਨ।
ਭਾਈ ਤੂੰ ਦੋ ਸੰਗਲ ਕਿੱਧਰ ਗਿਆ?
ਅੱਛਾ ਹੀ ਆ।
ਅੱਧਾ ਹੀ ਹੋ ਗਿਆ, ਦੇਖੀ ਇੱਧਰ। ਉਹ ਅੱਧਾ ਹੀ ਹੋ ਗਿਆ, ਦੇਖ।
ਇਹਨੂੰ ਬੰਨ ਦੇ ਇੱਥੇ। ਓਏ ਆ ਥੱਲੇ ਸੰਗਲ ਆ ਯਾਰ।
ਅੱਛਾ, ਵੱਡਾ ਥੱਲੇ ਹੈ ਓਏ।
ਆ ਜਾ, ਇਹਨੂੰ ਇੱਥੇ ਬੰਨ ਦੇ, ਸਾਰ ਕਰੀ ਜਾ, ਦੁੱਧ ਚੁੰਗ ਜੂ।
ਮੇਰੇ ਬੇਲੀ ਆਇਆ ਸੀ ਕੋਈ ਘਰੇ?
ਕਿਹੜਾ ਬੇਲੀ? ਤੇਰਾ ਇੱਕ ਆਇਆ ਸੀ ਕਬੂਤਰ ਜਿਹਾ।
ਹੂੰ।
ਮੈਂ ਕਿਹਾ ਵਗ ਜਾ, ਹੈ ਇਹ ਕਬੂਤਰ ਭਾਲਦਾ ਇਸ ਵੇਲੇ। ਪਤਾ ਨਹੀਂ ਕਹਿੰਦਾ ਨਵਾਂ ਆ ਗਿਆ ਕਿ ਪਾ- ਕਾਲੇ ਪੋਤੇ ਵਾਲਾ।
ਅੱਛਾ ਕੇ।
ਉਹ ਦੇਖੋ ਭਰਾਵਾ, ਤੈਨੂੰ ਪਤਾ ਹੋਊ। ਤੂੰ ਕਬੂਤਰ ਛੱਡ ਦੇ ਸ਼ਰਾ, ਪੜ੍ਹ ਲੈ ਕੀ ਪਿਆ ਇਹਨਾਂ 'ਚ।
ਹੂੰ।
ਕਿ ਛੱਡਦਾ ਨਹੀਂ
ਤੈਨੂੰ ਛੱਡ ਦੂੰ, ਕਬੂਤਰ ਨਹੀਂ ਛੱਡਦਾ।
ਹੈ? ਭਾਵੇਂ ਚੋਦਾ ਲੈ, ਦੇਖ ਬਾਪੂ ਦੇ ਆਖੇ ਨਹੀਂ ਲੱਗਦਾ ਯਾਰ। ਤੂੰ ਐ ਕਰਿਆ ਕਰ ਓਏ, ਮੇਰੀ ਗੱਲ ਮੰਨੇ ਤਾਂ ਕੋਈ ਕੰਮ ਸਿੱਖ ਲੈ, ਦੁਕਾਨ ਦਕੂਨ ਤੇ ਲੱਗ ਜਾ, ਦੁਕਾਨ ਤੇ ਲੱਗ ਜਾ ਕੰਮ।
ਹੂੰ। ਹੂੰ। ਔਰ ਸਿੱਖ ਲੈ। ਉਹ ਪੈਂਚਰ ਲਾਉਣਾ ਕਹਿੰਦਾ ਸੀ ਮੈਂ ਤਾਂ।
ਅੱਛਾ ਅੱਛਾ, ਮੈਂ ਕਿਹਾ ਪਤਾ ਨਹੀਂ ਕੀ ਖਾਂ ਜਾਏਂਗੇ।
ਹੂੰ।
ਅੱਛੂ ਓਏ, ਕਬੂਤਰ ਆ ਗਿਆ।
ਹਾਂ, ਕਿੱਥੇ?
ਹਾਂ,
ਉਹ ਜਾਂਦਾ, ਓਏ, ਉਹ ਜਾਂਦਾ।
ਉਹ ਭਾਂ ਦਾ ਕਬੂਤਰ ਆ ਗਿਆ ਓਏ।
ਉਹ ਭੱਜ ਪਿਆ ਸੀ, ਉਹ ਜਾਂਦਾ।
ਹਾਏ ਕਬੂਤਰਾਂ ਦੇ ਲੈ ਦੇਖ ਇਹਨਾਂ ਨੇ ਕੀ ਢਾਂਚ ਫੜਿਆ ਮੇਰੇ ਬੈਰੀਆਂ ਨੇ ਸਾਰੇ।
ਆ ਆ
ਮੈਨੂੰ ਤਾਂ ਜਿੰਦਾ ਨਹੀਂ ਯਾਰ, ਕਬੂਤਰ ਕਿੱਥੇ ਇਸ ਵੇਲੇ ਦੀਦਾ? ਉਹੀ ਭੈਣ ਚੋਦ ਦਾ ਸਾਰਾ ਦਿਨ ਛਾਤਰੀ ਫੜ ਲਈ, ਐ ਕਰ ਲਿਆ, ਇਹ ਕੰਮ ਹੀ ਨਹੀਂ ਹੈ ਇਹਨਾਂ ਕੋਲੇ ਕੋਈ ਦਾ ਯਾਰ। ਅੰਦਰ ਕੀ ਕਰਦਾ ਹੋਵੇ ਯਾਰ? ਮੇਰੇ ਸਹੁਰੇ ਦਾ ਕੀ ਕਰਦਾ ਅੰਦਰ ਯਾਰ?
ਕੀ ਭਾਲਦਾ ਹੈ?
ਆਓ।
ਕੀ ਭਾਲਦਾ ਹੈ?
ਮੈਂ ਤਾਂ ਕੀ ਭਾਲਣਾ ਇੱਥੇ, ਮੈਂ ਤਾਂ ਕੰਮ ਜਾਇਆ ਸੀ ਯਾਰ।
ਕੰਮ ਜਾਇਆ ਸੀ।
ਨਾ ਨਾ, ਇੱਥੋਂ ਯਾਰ ਆਪ ਲੈ ਕੇ ਜਾਂਦੇ ਰੀਲ ਜੀ ਯਾਰ।
ਰੀਲ ਨੂੰ ਕੀ ਕਰਨਾ?
ਔਰ ਮੈਂ ਇਸ ਦੀ ਪੂਛ ਬੰਨਣੀ ਐ ਤੇ
ਪੂਛ ਬੰਨਣੀ ਆਏ, ਫੇਰ ਆ ਗਿਆ ਪੁੱਠੇ ਕੰਮਾਂ ਤੇ।
ਲੈ ਕੇ ਕੰਮ ਤਾਂ ਕਰਨੀ ਭੈਣ ਚੋ ਚਾਹਾਂ ਮੇਰਾ ਘਰ ਹੈ ਤੂੰ ਸਾਰਾ ਲੱਗਦਾ, ਮੇਰਾ ਸਾਰਾ ਲੱਗਦਾ ਤੂੰ ਮੇਰਾ ਘਰ ਹੈ ਜਦੋਂ ਐ ਕਿ ਮੈਂ ਚੱਲ ਤੂੰ
ਵਗ ਜਾ ਇੱਥੋਂ, ਅੰਦਰ ਮੇ- ਇੱਧਰ ਨਾ ਆਇਆ ਕਰ। ਮੇਰਾ ਘਰ ਹੈ, ਚੱਲ ਇੱਥੋਂ। ਹਾਂ, ਚੱਲ ਇੱਥੋਂ। ਐ ਕਿ ਮੈਂ ਚੱਲ।
ਚੌਦਾ ਬਈਆਂ
ਵਗ ਜਾ ਇੱਥੋਂ ਬਾਹਰ, ਤੇਰਾ ਤੂੜੀ ਵਾਲਾ ਕੋਠਾ ਤੈਨੂੰ ਦਿੱਤਾ ਹੋਇਆ ਨਾ।
ਦਿੱਤਾ ਚੂੜੀ ਵਾਲਾ ਨਾਲ ਮੈਂ ਤੈਨੂੰ ਦੱਸਾਂ, ਘ- ਘਰੋਂ ਬਾਹਰ ਹੋ ਜਾ, ਮੇਰੇ ਮਾਂ ਪਾਇਆ ਕਰ।
ਥਾਪੜੇ ਖਾ ਲੇਗਾ ਮੈਂ ਫਿਰ, ਚੱਲ ਇੱਥੋਂ। ਆ ਘਰੋਂ ਬਾਹਰ ਹੋ ਜਾ।
ਹਾਂ ਯਾਰ, ਜੋ ਦੀਦਰੀ ਦਾ
ਵਿਹਲੀਆਂ ਰੋਟੀਆਂ ਪਾੜਦਾ ਤੂੰ, ਕੀ ਕਰਦਾ ਤੂੰ ਸਾਰੇ ਦਿਨ ਚ?
ਕਿ- ਕਿ- ਕਿੱਦਾਂ ਦੇਤੀ ਰੋਟੀ ਮੈਨੂੰ?
ਵਿਹਲੀਆਂ ਰੋਟੀਆਂ ਪਾੜਦਾ ਤੂੰ।
ਵੇਲਿਆ ਕਿੱਥੇ, ਮੈਂ ਆਪਦਾ ਕੰਮ ਕਰਦਾ ਜਦ ਤੇ ਖਾਣਾ ਮੈਂ ਸਾ- ਸਾਰਾ ਦਿਨ ਮੈਂ ਮੈਸਾਂ ਨੂੰ ਪੱਠੇ ਪਾ ਬੁਰਿਆ, ਦੁੱਧ ਵੇਲੇ ਮੂਹਰੇ ਹੋ ਜਾਂਦੇ ਆ।
ਕੰਮ ਕਰਦਾ? ਕੀ ਕੰਮ ਕਰਦਾ ਤੂੰ? ਮੋਟਰਸਾਈਕਲ ਲੋਡ ਕਰਦਾ ਕੰਮ ਕਰਨ ਨੂੰ? ਮੈਂ ਸਾਂ ਕਦੇ ਕਦਾਏ ਪਾ ਲੈਣਾ ਪੱਠੇ, ਪਤਾ ਨਹੀਂ ਨਹੀਂ।
ਤੂੰ ਪੱਠੇ ਪਾ ਜਾ ਕਰ, ਕੋਈ ਦੁੱਧ ਦੀ ਘੁੱਟ ਪੀ ਲਿਆ ਕਰੋਗੇ।
ਹਾਂ, ਦੁੱਧ ਦੀ ਘੁੱਟ ਪੀਆ। ਹੋਰ ਭਾਈ ਅੱਗੇ ਤੂੰ ਹੀ ਉਹ ਕਰਦਾ ਮੈਂ ਚੋਣਾ।
ਤੇ ਮੈਂ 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 ਤੈਨੂੰ ਦੱਸਾਂ, ਮੇਰਾ
ਗੁੱਲੂ ਏ,
ਕੀ ਹੋ ਗਿਆ?
ਖਾ ਜਾ ਤੂੰ ਸਾਰਾ ਲੱਗਦਾ।
ਭਾ
ਭੈਣ ਚੋਦਾਂ ਨੇ ਕਲੇਸ਼
ਤੂੰ ਇੱਥੇ ਨਾ
ਗਏ ਪੈਰ
ਪਾ ਰੱਖਿਆ ਯਾਰ।
ਆਇਆ ਕਰ, ਮੈਂ ਤੈਨੂੰ ਗੱਲ ਦੱਸੀ, ਇੱਕ ਤਾਂ ਚੁੱਲ੍ਹੇ ਚੌਂਕੇ ਤੇ ਨਾ ਆਇਆ ਕਰ, ਇੱਥੇ ਬੁੜੀਆਂ ਬੈਠੀਆਂ ਹੁੰਦੀਆਂ।
ਮੈਂ ਐ ਕਰ, ਐ ਕਰ ਫਿਰ ਇੱਥੋਂ ਜ਼ਕੀਰ ਖਿੱਚ ਲਿਆ ਫਿਰ ਮੇਰਾ ਅੱਧ ਚ
ਹਾਂ,
ਉਹ ਖੜ ਜਾ ਪਾਪੇ, ਕਿਉਂ ਲੜੀ ਜਾਂਦੇ ਹੋ?
ਇੱਥੋਂ ਖਿੱਚ ਲਿਆ।
ਖੜ ਜਾ, ਖੜ ਜਾ।
ਉਹ ਹਵਾ ਕਰੀ ਜਾਂਦਾ, ਕੰਧ ਕੱਢਦੇ ਆਪਾਂ ਤੜਕੇ।
ਆ ਲੱਡੀ ਨੇ ਬਾਪੂ ਓਏ।
ਨਹੀਂ ਯਾਰ, ਕਾਹਦਾ ਲੈਣਾ? ਅੰਦਰ ਗਿਆ, ਮੇਰਾ ਘਰ ਪੈ ਗਿਆ ਯਾਰ।
ਗਲ ਪੈ ਗਿਆ।
ਆਖਰ
ਰੀਲ ਰੀਲ ਲੈਣ ਆਇਆ, ਕਹਿੰਦਾ ਮੈਂ ਦੀ ਪੂਛ ਬੰਨਣੀ ਆ।
ਅੱਛਾ ਕੇ।
ਉਹ ਪੂਛ ਬੰਨਣੀ ਆ ਮਾੜੀ ਜੀ ਧਾਗੇ ਨਾਲ, ਕਹਿੰਦੇ ਮ- ਮਾਰਦੀ ਨਹੀਂ ਛੱਟੇ ਪਾਣੀ ਦੇ।
ਤਾਂ ਹੀ ਤਾਂ ਹੀ ਤੂੰ ਪਿੰਡ ਦੀਆਂ ਬੁੜੀਆਂ ਤੋਂ ਛਿਤਰੇ ਖਾਨਾ।
ਸਾਲਾ ਛਿੱਤਰਿਆਂ ਦਾ ਨਾਲ।
ਜਾ ਇੱਥੋਂ ਬਾਗੇ ਪਾਸੇ ਹੋ ਛੋਰਾ, ਜਾ ਇੱਥੋਂ।
ਤੂੰ ਮੈਂ ਤੈਨੂੰ ਦੱਸਾਂ, ਤੂੰ ਚੱਕ ਜਾ ਤੂੰ।
ਦੇਖ ਕੀ ਕਰ ਲੇਗਾ ਦੇ।
ਮੈਂ ਤੈਨੂੰ ਦੱਸਾਂ, ਮੈਂ ਤੇਰੇ ਲਿ- ਵੇਖ ਲਿਆ, ਮੈਂ ਥਾਣੇ ਜਾਊਂ ਰਿਪੋਰਟ ਦੇ।
ਵਗ ਜਾ, ਜਾ ਇੱਥੋਂ ਬਾਹਰ ਖੜ ਜਾ ਯਾਰ।
ਕਿਉਂ ਯਾਰ ਪਾਪੇ ਲੜੀ ਇੰਨਾ? ਖੜ ਜਾ ਤੂੰ।
ਮੈਂ ਮਾਰਦਾ ਜ- ਮੈਂ ਤੈਨੂੰ ਦੱਸਾਂ, ਧੱਕਾ ਨਾ ਮਾਰ, ਧੱਕਾ ਨਾ ਮਾਰ ਤੂੰ ਮੇਰੇ।
ਤੂੰ ਵੀ ਵਗ ਜਾ ਦੇ ਨਾਲ ਬਾਹਲਾ ਹੋਆ। ਚੱਲ ਚੱਲ ਧੱਕਾ ਕੀ ਨਾ, ਚੱਲ ਇੱਥੋਂ ਘਰੋਂ ਬਾਹਰ।
ਓਏ ਆ, ਓਏ
ਤੂੰ ਮੈਂ ਧੱਕਾ ਕਿਵੇਂ ਮਾਰਦਾ ਫਿਰ?
ਭੇੜ ਦੀ ਲੱਤ।
ਹਾਂ
ਧੱਕਾ ਕਿਵੇਂ ਮਾਰਦਾ ਹੈ?
ਮੈਂ ਕਈ ਮਾਰ ਦੂੰ ਫਿਰ। ਮੈਂ ਤੈਨੂੰ ਦੱਸਤਾ, ਪਰਾਂ ਹੋ ਜਾ।
ਮਾਰ ਮਾਰ, ਤੂੰ ਕਈ ਮਾਰ ਲੈ ਮਾਰ।
ਉਹ ਭੈਣ ਚੋਦਾ ਵੱਜ ਜੂਗੀ ਕੰਨ।
ਭੇੜ ਦੀ ਲੱਕੜੀ ਲੈਣਾ ਖੜੀ ਤੂੰ।
ਉਹ ਛੱਡ ਛੱਡ ਦੇ ਯਾਰ।
ਕੱਟ ਦੇ। ਇਹ ਤੂੰ ਆ ਸਾਰੀ ਲੜਾਈ ਦੀ ਜੜ।
ਮੈਂ ਕਾਹਦੀ ਆ ਲੜਾਈ ਦੀ ਯਾਰ?
ਵਗ ਜਾ ਤੂੰ ਇੱਥੋਂ, ਘਰੋਂ ਟੱਪ ਜਾ ਇੱਥੋਂ।
ਚਾਪੂਆਂ ਨਾਲੇ ਹੋਰ ਮੈਂ ਇੱਥੇ ਜਾਊ ਆਪਣੇ ਘਰੇ ਅੜੀ ਨਾਲ।
ਘਰੇ ਚੱਲ ਤੂੰ ਇੱਥੋਂ।
ਨਹੀਂ ਜਾਂਦਾ ਮੈਂ ਤਾਂ।
ਨਹੀਂ ਜਾਂਦਾ।
ਤੂੰ ਤਾਂ ਕਿਤੇ ਪੜਾ ਨਾ ਕਰਦੀ।
ਅੱਜ ਵੱਢੂ ਤੇਰਾ ਗਾਲ, ਠੀਕ ਹੈ ਨਾ? ਯਾਦ ਰੱਖੀ ਮੜਿਆ। ਗਾਲ ਗਾਲ ਕਿਹਨੂੰ ਦਿੰਦਾ?
ਇਹ ਭਾਈ
ਗਾਲ ਕਿਹਨੂੰ?
ਗੱਲ ਗੱਲ ਕਰੇ ਪੰਨਾ ਫਿਰ ਗੱਲ ਕਿੰਦੇ ਤੂੰ ਪੰਨਾ ਕਿਵੇਂ ਗੱਲ ਚਾਪੂਆਂ ਨਾ ਫਿਰ
ਆ ਚਲਾ ਓਏ।
ਵਗ ਜਾ ਯਾਰ ਬਾਪੂ, ਵਗ ਜਾ ਯਾਰ,
ਵਗ ਜਾਣਾ ਯਾਰ ਫਿਰ ਤੂੰ ਭੈਣ ਚੋਦਾ।
ਵਗ ਜਾ ਇੱਥੋਂ, ਠੀਕ ਹੈ ਨਾ? ਤੂੰ ਘਰੋਂ।
ਜਾ।
ਵਗ ਜਾਣਾ ਮੈਂ ਮੈਂ ਕੀ ਲੈਣਾ?
ਉਹ ਕਿਉਂ ਲੜਦੇ ਹੋ ਯਾਰ ਬਾਪੂ?
ਤੇਰਾ ਕੀ ਹੈ ਇੱਥੇ?
ਤੇ ਸਾਰਾ ਕੁਛ ਮੇਰਾ ਹੀ ਹੈ ਯਾਰ।
ਕੀ ਹੈ ਤੇਰਾ ਇੱਥੇ?
ਆ ਸਾਰਾ ਮੈਂ ਕੰਜਰ ਦਾ ਏਡਾ ਕਾਰੋਬਾਰ ਕਰਕੇ ਦੇਤਾ ਤੈਨੂੰ।
ਹਾਂ ਕਰ ਅ- ਅਸੀਂ ਸਾਮੀ ਇਹ ਜ਼ਮੀਨ, ਤੂੰ ਤਾਂ ਅੱਜ ਨੂੰ ਵੇਚ ਕੇ ਖਾ
ਚਲ ਕਹੀ ਰੱਖ ਦੇ ਪਾਪਾ, ਕਹੀ ਰੱਖ।
ਸਾਲਾ
ਜਾਂਦਾ।
ਕਿਉਂ ਚਾਚਾ ਬਾਪੂ ਨੂੰ ਭੇਜਦਾ ਹੈ?
ਮੈਂ ਮੈਂ ਤੈਨੂੰ ਦੱਸਾਂ,
ਉਹ ਕੋਈ ਵਗ ਜਾਣ ਦੇ ਤੋਂ ਕਿ ਆਪਾਂ ਧਾਰ ਕਢਾਉਣੀ ਹੈ।
ਮੈਂ ਤਾਂ ਵਗ ਜੂ ਤੇਰੀ ਭੂਆ ਕੋਲ ਅੱਜ।
ਵਗ ਜੂ ਭੂਆ ਕੋਲ, ਤੂੰ ਭੂਆ ਕੋਲ ਹੀ ਵਗ ਜਾ।
ਹਾਂ
ਨਾ ਉਹ ਸਾਡੀਆਂ ਬਣੀਆਂ, ਨਾ ਹੁਣ ਤੇਰੀਆਂ ਬਣ ਜਾਣਗੀਆਂ।
ਸਾਲਾ ਕੁੱਤਾ।
ਖੁੰਡੀ ਤਾਂ ਫੜਾ ਦੇ।
ਜਾ ਇੱਥੋਂ।
ਕੋਈ ਨੀ, ਤੂੰ ਟੱਕਰੀ ਮੈਨੂੰ ਕਿਸੇ ਦਿਨ।
ਉਹ ਲੜੋ ਨਾ ਬਾਪੂ।
ਦੇਖ ਲਈ ਫਿਰ ਤੂੰ ਅੱਜ ਹੀ ਦੇਖ ਲੈ।
ਆ ਲੈ ਬਾਪੂ ਖੁੰਡੀ।
ਕੋਈ ਨਾ ਫਿਰ ਅੜੀ ਤੂੰ ਭੈਣ ਚੋਦਾ ਹੈ ਨੀ।
ਕੀ ਹੋ ਗਿਆ ਬਾਪੂ?
ਬਾਪੂ, ਤੈਨੂੰ ਕੀ ਹੋ ਗਿਆ?
ਕੁਛ ਨਾ ਭਰਾਵਾ, ਮੁੰਡਾ ਦਾ ਕੁੱਤਾ ਕਰੋ ਖੜਤਾ ਯਾਰ।
ਕੰਮ ਤਾਂ
ਰੋਣਾ ਬਾਪੂ, ਕੋਈ ਨਹੀਂ ਹੁੰਦਾ।
ਕਾਹਨੂੰ ਯਾਰ ਲਾਜ ਮਾਰੀ ਜੰਮ ਪੀ ਭੈਣ ਚੋਦੀ।
ਉਦੋਂ ਤਾਂ ਲੱਗੇ ਰਹਿੰਦੇ ਹੋ, ਤਾਂ ਮੁੰਡੇ ਹੀ ਫਰਕ ਹੈ।
ਮੁੰਡਾ ਹੈ ਨੀ ਕੰਮ ਦਾ ਅਸਲ ਤਾਂ ਤਾਜਾ ਨਹੀਂ ਮਗਰ ਲੱਗਦਾ ਯਾਰ ਉਹ।
ਬਾਈ, ਤੁਹਾਡੇ ਤਾਂ ਰੋਜ਼ ਦੇ ਕਿੱਤੇ ਹੋ ਰਹੇ।
ਰੋਜ਼ ਦਾ ਖਾਦਾ ਸ਼ਰਾ ਮੇਰੇ ਤਾਂ ਘਰ ਪੈ ਗਿਆ, ਘਰੋਂ ਕੱਢਤਾ।
ਤੇਰਾ ਪੁੱਤ ਹੀ ਬਸ ਤੇਰਾ ਕਰਦਾ, ਹੋਰ ਕੋਈ ਨਹੀਂ ਕਰਦਾ।
ਬਾ ਬੱਸ ਆਊ ਬੜਾ ਇਸ ਵੇਲੇ।
ਬੱਸ ਤਾਂ ਮੁਸ਼ਕਲ ਹੈ।
ਬਸ ਤਾਂ ਮੁਸ਼ਕਿਲ ਹੈ, ਸਵੇਰ ਵਾਲੀ ਚੜ੍ਹਦੀ।
ਸਵੇਰ ਯਾਰ ਕਿੱਥੇ, ਰਾਤ ਕੱਟੂ ਕਿਤੇ ਰਿਸ਼ਤੇਦਾਰੀ ਚ ਵਗ ਜਾਂਦਾ ਯਾਰ।
ਸਾਡੇ ਘਰੇ ਆਈ ਰਾਤ ਕੱਢਣਾ।
ਚਾਹੇ ਕੋਈ ਮੱਦੇ ਤੇ ਜਾਣਾ, ਜੇ ਬੱਸ ਆ ਗਈ ਤਾਂ ਠੀਕ ਆ ਯਾਰ।
ਹਾਂ, ਨਹੀਂ ਤਾਂ ਆ ਜੀ ਕੋਈ ਨਹੀਂ।
ਨਹੀਂ ਤਾਂ ਖੇਤ ਵਗ ਜੂ, ਮੋਟਰ ਤੇ ਪੈ ਜੂ ਯਾਰ।
ਚੰਗਾ ਬਾਪੂ।
ਪੈ ਜੀ, ਪੈ ਜੀ।
ਚੰਗਾ ਸ਼ਰਾ ਚੰਗਾ। ਅਰੇ ਅਰੇ ਅਰੇ।